ਸ਼ਹਿਰ ਬਸੀ ਪਠਾਣਾ ਦੇ ਵਾਰਡ ਨੰਬਰ 5 ਨੇੜੇ ਐਮਪੀ ਕਲੋਨੀ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਇੰਟਰਲੌਕ ਟਾਈਲਾਂ ਦਾ ਕੰਮ ਸ਼ੁਰੂ ਕਰਵਾਇਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਸਾਰਿਆਂ ਨੂੰ ਮੁਬਾਰਕਬਾਦ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ਹਿਰ ਬਸੀ ਪਠਾਣਾ ਦੇ ਵਾਰਡ ਨੰਬਰ 5 ਦੇ ਵਿੱਚ ਇੱਕ ਚੌਂਕ ਪੈਂਦਾ ਹੈ ਤੇ ਲੋਕਾਂ ਦੀ ਅਪੀਲ ਸੀ ਕਿ 10 ਸਾਲ ਹੋ ਗਏ ਇਸ ਰੋਡ ਬਣੀ ਨੂੰ, ਪਰ ਲੰਮੇ ਸਮੇਂ ਤੋਂ ਇਸ ਦਾ ਕੰਮ ਰੁਕਿਆ ਹੋਇਆ ਸੀ। ਅੱਜ ਅਸੀਂ ਇੱਥੇ ਲੌਕ ਟਾਈਲਾਂ ਲਗਵਾ ਕੇ ਇਸ ਨੂੰ ਬਣਵਾ ਰਹੇ ਹਾਂ।
ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਜੀ। ਅੱਜ ਉਸ ਇੱਕ ਕੰਮ ਕਰਾਉਣ ਦੀ ਲੜੀ ਦੇ ਤਹਿਤ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਬਸੀ ਪਠਾਣਾ ਦੇ ਵਾਰਡ ਨੰਬਰ 5 ਦੇ ਵਿੱਚ ਇਹ ਚੌਂਕ ਪੈਂਦਾ ਜੀ। ਤੇ ਬਹੁਤ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਸੀਗੀ ਤੇ 10 ਸਾਲ ਤੋਂ ਉੱਪਰ ਜਿਹੜਾ ਰੋਡ ਬਣੀ ਨੂੰ ਹੋ ਗਿਆ ਸੀ। ਇੱਥੇ ਲੌਕ ਟਾਈਲ ਲਾ ਕੇ ਜਿਹੜਾ ਅਸੀਂ ਇਹਨੂੰ ਬਣਾ ਰਹੇ ਹਾਂ ਤੇ ਬਹੁਤ ਅੱਛੀ ਜਿਹੜੀ ਰੋਡ ਆ ਬਣ ਕੇ ਤਿਆਰ ਹੋ ਜੂ ਤੇ ਮਹੱਲਾ ਨਿਵਾਸੀ ਲੋਕ ਇੱਥੋਂ ਦੇ ਜਿਹੜੇ ਸਾਡੇ ਭੈਣ ਭਰਾ ਨੇ, ਬਜ਼ੁਰਗ ਨੇ, ਉਹ ਸਾਰੇ ਖੁਸ਼ ਨੇ। ਬਹੁਤ ਧੰਨਵਾਦ ਆ ਆਮ ਲੋਕਾਂ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੇ ਆਪਣੇ ਇਸ ਭਰਾ ਨੂੰ, ਇਸ ਪੁੱਤ ਨੂੰ ਮੌਕਾ ਦਿੱਤਾ ਸੇਵਾ ਕਰਨ ਦਾ। ਅਸੀਂ ਇਹਦੇ ਨਾਲ ਨਾਲ ਇਹ ਅਪੀਲ ਵੀ ਕਰਨਾ ਚਾਹੁੰਦੇ ਹਾਂ, ਮੈਂ ਹਮੇਸ਼ਾ ਜਿੱਥੇ ਵੀ ਕੰਮ ਕਰਦਾ, ਇਹ ਸਾਡੇ ਅੰਕਲ ਹੋਣੀ ਖੜੇ ਨੇ, ਬਾਕੀ ਹੋਰ ਸਾਡੇ ਸਾਥੀ ਖੜੇ ਨੇ, ਮੰਗੀ ਪੀਰ ਹੋਣੀ, ਸਾਰਿਆਂ ਨੂੰ ਮੇਰੀ ਇਹ ਬੇਨਤੀ ਆ, ਗਾਂਧੀ ਹੋਣੀ, ਸਾਰਿਆਂ ਨੂੰ ਵੀ ਕਿ ਆਪਣਾ ਰਾਣੇ ਵੀਰ ਹੋਣੀ, ਇਹ ਸਾਰਿਆਂ ਨੂੰ ਵੀ ਕਿ ਤੁਸੀਂ ਆਪਣਾ ਉਰੇ ਦੇਖ ਕੇ ਆਪ ਕੰਮ ਕਰਾਉਣਾ। ਜੇ ਤੁਹਾਨੂੰ ਲੱਗਦਾ ਕਿ ਮਟੀਰੀਅਲ ਸਹੀ ਨਹੀਂ ਹੈਗਾ ਤੇ ਕਿਤੇ ਮਾੜੀ ਮੋਟੀ ਕਮੀ ਰਹਿ ਜਾਂਦੀ ਹੈ ਤਾਂ ਤੁਸੀਂ ਬਿਲਕੁਲ ਕੰਮ ਰੋਕ ਸਕਦੇ ਹੋ। ਆਪਾਂ ਚੰਗਾ ਕੰਮ ਕਰਨਾ, ਬਾਰ-ਬਾਰ ਨਹੀਂ ਹੋਇਆ ਕਰਦੀਆਂ ਚੀਜ਼ਾਂ। ਸੋ ਨਾਲ ਹੋ ਕੇ ਸਾਰੇ ਮੁਹੱਲਾ ਨਿਵਾਸੀਆਂ ਨੂੰ, ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਨਾਲ ਹੋ ਕੇ ਆਪਾਂ ਕੰਮ ਕਰਾਈਏ ਤਾਂ ਕਿ ਚੰਗਾ ਕੰਮ ਹੋ ਸਕੇ। ਤੇ ਲੋਕਾਂ ਨੂੰ ਵਾਅਦਾ ਕਰਦੇ ਹਾਂ ਕਿ ਅਸੀਂ ਜੋ ਤੁਹਾਨੂੰ ਕਿਹਾ ਸੀ ਉਹ ਆਪਣਾ ਪੂਰਾ ਕਰਾਂਗੇ, ਜੋ ਤੁਹਾਡੇ ਨਾਲ ਅਸੀਂ ਵਾਅਦੇ ਕੀਤੇ ਸੀਗੇ ਉਹ ਸਾਰੇ ਨਿਭਾਵਾਂਗੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਸਕੂਟਰੀ ਦੇ ਉਦਘਾਟਨ ਕਰਨਾ ਹੈ, ਲੋਕ ਬੜਾ ਦੇਖਦੇ ਸੀ ਤੁਹਾਨੂੰ।
ਦੇਖੋ ਜੀ, ਸਾਡਾ ਸ਼ਹਿਰ ਨਾ ਬਹੁਤ ਕੰਜਸਟਡ ਹੈਗਾ ਅੰਦਰੋਂ, ਛੋਟੀਆਂ ਗਲੀਆਂ ਨੇ ਤੇ ਜਦੋਂ ਆਪਾਂ ਕਾਰ ਤੇ ਆਉਂਦੇ ਹਾਂ, ਇੱਕ ਤਾਂ ਟਾਈਮ ਬਹੁਤ ਲੱਗ ਜਾਂਦਾ ਹੈ। ਦੂਜਾ ਇਹ ਵੀ ਫਿਰ ਵੀ ਪਿੱਛੇ ਖੜਾ ਕੇ ਆਉਣਾ ਪੈਂਦਾ। ਸਕੂਟਰੀ ਤੇ ਆਉਂਦਾ, ਮੈਂ ਇੱਥੇ ਜੰਮਿਆ ਪਲਿਆ ਤੇ ਮੈਨੂੰ ਗਲੀਆਂ ਦਾ ਭੇਤ ਜਿਹਾ ਹੈਗਾ, ਸੋ ਆਪਣੇ ਆਪ ਆਰਾਮ ਨਾਲ ਲੰਘ ਜਾਈਦਾ। ਸੋ ਸਭ ਤੋਂ ਵੱਡੀ ਗੱਲ ਫਿਰ ਉਸ ਤੋਂ ਬਾਅਦ ਸਾਰਿਆਂ ਨੂੰ ਹੱਥ ਖੜਾ ਕਰ ਹੋ ਜਾਂਦਾ, ਮਿਲ ਹੋ ਜਾਂਦਾ। ਸੋ ਸਾਰੇ ਆਪਣੇ ਹੀ ਨੇ ਇੱਥੇ, ਮੇਰੇ ਲਈ ਕੋਈ ਇਹ ਬੇਗਾਨਾ ਸ਼ਹਿਰ ਨਹੀਂ, ਮੈਂ ਇੱਥੇ ਹੀ ਜੰਮਿਆ ਪਲਿਆ। ਸੋ ਇਸ ਕਰਕੇ ਨਾਲੇ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਗਲੀਆਂ 'ਚ ਜਾਣ ਵਾਲੀਆਂ। ਠੀਕ ਹੈ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।